ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸਟਾਰਟ ਕਰ ਲਏ ਨੇ। ਕੈਨੀਆਂ ਧੋ ਕੇ ਰੱਖਤੀਆਂ ਨੇ, ਇੱਧਰ ਲਗਾਤੀ ਆ ਮਸ਼ੀਨ ਆਪਾਂ ਨੇ। ਸਵੇਰੀਆਂ ਸਵੇਰੀਆਂ ਸਾਜਰੇ ਪਹਿਲਾਂ ਲਾਤੀ ਸੀਗੀ, ਹੁਣ 6 ਵਜੇ ਬਣਾਉਂਦੇ ਹਾਂ ਚਾਹ ਆਪਾਂ ਦੁਬਾਰੇ ਦੀ। ਤੇ ਲੋ ਜੀ, ਚਾਹ ਪੱਤੀ ਤੇ ਮਿੱਠਾ ਪਾ ਲਿਆ, ਹੁਣ ਪਾ ਲਈਏ ਦੁੱਧ ਇਹਦੇ 'ਚ। ਦੁੱਧ ਆਪਾਂ ਤਿੰਨੇ ਜਾਣੇ ਪੀਣ ਵਾਲੇ ਆ ਚਾਹ ਤਾਂ, ਨੰਨੀ ਪਰੀ ਤਾਂ ਦੁੱਧ ਹੀ ਪੀਊਗੀ, ਉਹਦੇ ਵਾਸਤੇ ਉਹ ਉਬਾਲੀ ਦੇ ਦੂੰਗੀ ਉੱਧਰ ਦੁੱਧ, ਉਹ ਗਰਮ ਕਰ ਦੂੰ। ਲਓ ਜੀ, ਆਪਣੇ ਲਈ ਬਣਾ ਲਈਏ ਚਾਹ ਤੇ ਨਾਲ ਕੱਪੜੇ ਧੋ ਤੇ, ਇੱਕ ਵਾਰ ਤਾਂ ਧੋ ਤੇ, ਹੁਣ ਸੁੱਕਣੇ ਪਾਊਂ ਫੇਰ। ਪਹਿਲਾਂ ਮੈਂ ਚਾਹ ਬਣਾਉਂਦੀ ਸੀਗੀ ਤੇ ਚਾਹ ਬਣਾ ਕੇ ਹੁਣ ਸੁੱਕਣੇ ਪਾ ਤੇ। ਸਾਜਰੇ ਸਾਜਰੇ ਕੰਮ ਨਿਬੇੜਤਾ, ਸਾਰੇ ਧੋ ਤੇ ਚਿੱਟੇ ਚੁੱਟੇ ਜੇ, ਹੁਣ ਜਿਹੜੇ ਕੱਢੂਗੀ ਨੰਨੀ ਪਰੀ ਉਹ ਰਹਿ ਜਾਣਗੇ। ਤੇ ਲੋ ਜੀ, ਕੱਪੜੇ ਧੋ ਤੇ, ਪੱਗਾਂ ਧੋਤੀਆਂ। ਅੱਜ ਕੱਪੜੇ ਤਾਂ ਵੈਸੇ ਥੋੜ੍ਹੇ ਹੀ ਸੀਗੇ, ਫੇਰ ਧੋਣੇ ਜ਼ਰੂਰੀ ਸੀਗੇ, ਧੋ ਤੇ ਕੰਮ ਨਿਬੇੜਤਾ। 7:30 ਨੂੰ ਆਪਾਂ ਨਿਬੜ ਗਿਆ ਕੰਮ। ਤੇ ਹੁਣ ਚਾਹ ਬਣਾ ਲਈਏ ਬੱਚਿਆਂ ਨੂੰ, ਬਣਾ ਕੇ ਚਾਹ ਤੇ ਪੀਂਦੇ ਹਾਂ, ਨਾਲੇ ਬਹਿੰਦੇ ਹਾਂ, ਗੱਪਾਂ ਸ਼ੱਪਾਂ ਮਾਰਦੇ ਹਾਂ। ਨੰਨੀ ਪਰੀ ਆਈ ਹੋਈ ਆ ਉਹਦੇ ਨਾਲ ਤੇ ਫੇਰ ਤਾਂ ਗੱਲਾਂ ਮਾਰੀ ਜਾਂਦੇ ਹਾਂ, ਬਹਿ ਜਾਂਦੇ ਹਾਂ। ਹੁਣ ਤਾਂ ਬਹੁਤ ਲੇਟ ਹੋ ਜਾਂਦੇ ਹਾਂ, ਇਹਦੇ ਕਰਕੇ ਆਪਾਂ 12-1 ਵੱਜ ਜਾਂਦਾ ਆਪਾਂ ਨੂੰ। ਫੇਰ ਕੰਮ ਕਰਦੇ ਹਾਂ ਦੂਆ। ਹੁਣ ਮੈਂ ਕੱਪੜੇ ਫਿਰ ਪਹਿਲਾਂ ਧੋ ਦੇਣੀ ਆ। ਤੇ ਲੋ ਜੀ, ਆਟਾ ਗੁੰਨਤਾ ਏ। ਆਟਾ ਅੱਜ ਮਿੱਸੀਆਂ ਰੋਟੀਆਂ ਲਾਵਾਂਗੇ ਲੂਣ ਮਿਰਚ ਵਾਲੀਆਂ। ਤੇ ਪਿਆਜ਼ ਪਾ ਲਿਆ, ਹਰੀ ਮਿਰਚ ਪਾ ਲਈ, ਜੀਰਾ ਪਾ ਲਿਆ, ਹਲਦੀ ਨਹੀਂ ਪਾਈ ਇਹਦੇ ਵਿੱਚ ਅੱਜ। ਤੇ ਅੱਜ ਲਾਉਣਗੇ ਮਿੱਸੀਆਂ ਰੋਟੀਆਂ। ਤੇ ਹੁਣ ਮੈਂ ਲਗਾ ਦਾਂ ਝਾੜੂ। ਝਾੜੂ ਲਗਾ ਤਾ, ਫਟਾਫਟ ਕੰਮ ਨਿਬੇੜਤਾ। ਇੱਧਰ ਵਿਛਾਤੀ ਹੈ ਚਾਦਰ, ਸਿਉਣਾ ਮਾਰੀਆਂ ਸੀਗੀਆਂ, ਵਿਛਾ ਤਾਂ ਵੈਸੇ ਕੱਲ੍ਹ ਦਿੱਤੀ ਸੀਗੀ, ਆਲੇ ਦੁਆਲੇ ਖੂੰਜਿਆਂ 'ਚ ਸਿਉਣਾ ਮਾਰੀਆਂ ਸੀਗੀਆਂ, ਪਹਿਲਾਂ ਵੀ ਮਾਰਦੀ ਹਾਂ ਮੈਂ। ਤੇ ਫਿਰ ਉਹ ਚਿੱਟੀ ਸੀਗੀ, ਉਹ ਵਿਛਾਈ ਨਹੀਂ ਉਹਦੇ ਕਰਕੇ, ਨੰਨੀ ਕਰਕੇ ਫਿਰ ਉਹ ਗੰਦੀ ਹੋ ਜਾਂਦੀ ਹੈ ਛੇਤੀ ਜ਼ਿਆਦਾ, ਪੈਰ ਲਿਬੜੇ ਲੈ ਕੇ ਉੱਪਣੇ ਚੜ੍ਹ ਜਾਂਦੀ ਹੈ, ਛੋਟੀ ਆ ਹਲੇ। ਫਿਰ ਇਹ ਰੰਗਦਾਰ ਵਿਛਾਤੀ ਜਾਮਨੀ ਜੀ। ਝਾੜੂ ਲੱਗ ਗਿਆ, ਕੰਮ ਨਿਬੜ ਗਿਆ ਆਪਣਾ ਸਾਰਾ, ਝਾੜੂ ਪੋਚੇ ਦਾ ਕੰਮ ਨਿਬੜ ਗਿਆ, ਫਰੀ ਹੋ ਗਏ ਹੁਣ। ਤੇ ਰੋਟੀ ਵੀ ਲਾ ਲਈ, ਰੋਟੀ ਦੀ ਵੀਡੀਓ ਤਾਂ ਬਣਾਈ ਨਹੀਂ ਗਈ, ਮੈਂ ਝਾੜੂ ਪੋਚੇ 'ਚ ਲੱਗ ਗਈ ਸੀਗੀ। ਤੇ ਲੋ ਜੀ, ਕੰਮ ਨਿਬੜ ਗਿਆ। ਇੱਧਰ ਚਾਦਰ ਵਿਛਾਤੀ, ਰੱਖਤਾ, ਸਰਾਣੇ ਰੱਖਤੇ, ਉੱਧਰ ਮੰਜਾ ਚੱਕਤਾ ਸੀਗਾ ਇੱਕ ਮੈਂ, ਚੱਕ ਕੇ ਝਾੜੂ ਲਗਾਤਾ ਸਮਾਰ ਕੇ, ਬੈੱਡਾਂ ਥੱਲੇ ਤੇ ਨੀਚੋਂ ਲੱਗ ਜਾਂਦਾ। ਤੇ ਲੋ ਜੀ, ਕੰਮ ਨਿਬੇੜ ਕੇ ਹੁਣ ਬਹਿ ਗਈ ਸੀਗੀ ਮੈਂ ਸਬਜ਼ੀ ਕੱਟਣ। ਸਬਜ਼ੀ ਬਣਾਉਣੀ ਆ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਲਿਆਂਦੀ ਸੀਗੀ, ਇਹ ਲਾਲ ਹੋ ਗਈ, ਦੇਖੋ ਲਾਲ ਰੰਗ ਦੀਆਂ। ਤੇ ਇਹਨੂੰ ਮੈਂ ਕੱਟ ਲੈਂਦੀ ਹਾਂ ਬਹਿ ਕੇ, ਨਾਲੇ ਤਾਂ ਮਿਰਚਾਂ ਕੱਟ ਲੈਂਦੀ ਹਾਂ, ਨਾਲੇ ਸ਼ਿਮਲਾ ਮਿਰਚ। ਕੰਮ ਨਿਬੇੜ ਕੇ ਰੋਟੀ ਟੁੱਕ ਦਾ, ਭਾਂਡੇ ਢੀਂਡੇ ਮਾਂਜ ਕੇ ਤੇ ਫੇਰ ਰੋਟੀ ਟੁੱਕ ਦਾ ਨਿਬੇੜ ਕੇ ਹੁਣ ਸਬਜ਼ੀ ਕੱਟ ਕੇ ਬਣਾਵਾਂਗੇ ਤੇ ਦੁਪਹਿਰ ਦੇਖਾਂਗੇ ਜਾਂ ਸ਼ਾਮ ਨੂੰ। ਤੇ ਹੁਣ ਰੋਟੀ ਲੇਟ ਖਾਧੀ ਆ, ਪਰੌਂਠੇ ਲਾਏ ਸੀਗੇ, ਉਹਦੇ ਕਰਕੇ ਫੋਨ ਚੱਕ ਲੈਂਦੇ ਨੇ ਸਰਦਾਰ ਸਾਹਿਬ ਮੇਰਾ ਕਦੇ, ਹੁਣ ਨੰਨੀ ਪਰੀ ਵੀ ਚੱਕ ਲੈਂਦੀ ਆ। ਹੁਣ ਮੈਂ ਵੀਡੀਓ ਘੱਟੇ ਬਣਾਉਣੀ ਆ, ਫਿਰ ਖੇਡਣ ਲੱਗ ਜਾਂਦੀ ਆ, ਉਹ ਕਹੂਗੀ ਨਾਇਆ ਨੂਇਆ ਦਿਓ ਮੈਨੂੰ, ਉਹ ਚਲਾਉਣ ਲੱਗ ਜਾਂਦੀ ਆ। ਲੋ ਜੀ, ਆਪਾਂ ਤੇਲ ਗਰਮ ਕਰ ਲਿਆ ਸੀਗਾ। ਤੇਲ ਗਰਮ ਕਰਕੇ ਹੁਣ ਇਹਨਾਂ ਨੂੰ ਤਲ ਲੈਂਦੇ ਹਾਂ।
ਮਿਰਚਾਂ ਨੂੰ। ਮਿਰਚਾਂ ਅੱਜ ਬਣਾਵਾਂਗੇ ਤਲ ਕੇ, ਕਹਿੰਦੇ ਬੱਚੇ, ਕਹਿੰਦੇ ਤਲ ਕੇ ਬਣਾਓ ਐਵੇਂ। ਇਹ ਤੇਲ ਗਰਮ ਕਰਕੇ ਇਹਨਾਂ ਨੂੰ ਤਲਾਂਗੇ ਪਹਿਲਾਂ। ਪਹਿਲਾਂ ਤਲ ਕੇ ਹਿਲਾਈ ਜਾਂਦੀ ਹਾਂ ਨਾਲੇ ਮੈਂ, ਨਾਲੇ ਬਹਿ ਜਾਂਦੀ ਉੱਥੇ ਜਾ ਕੇ ਵਿੱਚ ਦੀ ਨੰਨੀ ਪਰੀ ਕੋਲ ਵਗ ਜਾਂਦੀ ਹਾਂ। ਅਤੇ ਲਓ ਜੀ, ਤਲ ਕੇ ਫਿਰ ਆਲੂ ਵੀ ਕੱਟ ਲਏ ਉੱਥੇ ਮੈਂ, ਪਿਆਜ਼ ਕੱਟਿਆ ਇੱਧਰ ਰਸੋਈ 'ਚ। ਅਤੇ ਉੱਥੇ ਏਸੀ ਚੱਲਦਾ, ਫਿਰ ਕਹਿ ਦਿੰਦੇ ਨੇ, ਕਹਿੰਦੇ ਜਵਾਕ ਮੁਸਕ ਆਉਂਦਾ ਅਤੇ ਇਹਦਾ ਪਿਆਜ਼ਾਂ ਦਾ। ਅਤੇ ਫਿਰ ਮੈਂ ਪਿਆਜ਼ ਇੱਧਰ ਕੱਟ ਲਏ ਸੀਗੇ ਅਤੇ ਆਲੂ ਕੱਟ ਲਏ ਸੀਗੇ ਉੱਥੇ ਹੀ ਬਹਿ ਕੇ। ਏਸੀ ਲਾਈ ਬੈਠੇ ਸੀਗੇ, ਮੈਂ ਵੀ ਬਹਿ ਜਾਂਦੀ ਹਾਂ ਵੈਸੇ ਜਦੋਂ ਏਸੀ ਲਾਉਂਦੇ ਨੇ ਇਹ, ਉਹਦੇ ਕਰਕੇ ਫਿਰ ਚਲੋ ਐਂ ਹੁੰਦਾ ਦੂਜੇ ਕਮਰੇ 'ਚ ਗਰਮੀ ਆਉਂਦੀ ਆ, ਫਿਰ ਉੱਥੇ ਹੀ ਬਹਿ ਜਾਂਦੀ ਹਾਂ। ਲਓ ਜੀ, ਤਲੀਆਂ ਗਈਆਂ ਵਧੀਆ, ਫਰਕ ਪੈ ਗਿਆ ਕਾਫੀ, ਕੈੜੀਆਂ ਕੈੜੀਆਂ ਸੀਗੀਆਂ ਅਤੇ ਕਦੇ ਪੀਲੀਆਂ ਲਿਆਉਂਦੇ ਨੇ, ਕਦੇ ਲਾਲ। ਇੱਧਰ ਮੈਂ ਧਰ ਲਈ ਸੀਗੀ ਚਾਹ। ਹੁਣ ਨਾ ਤਾਂ ਇਹ ਦੁਪਹਿਰੇ ਦੀ ਉਹ ਆ, ਨਾ ਤੀਏ ਪਹਿਰ ਦੀ ਆ, ਨਾ 10 ਵਜੇ, ਟਾਈਮ ਹੀ ਨਹੀਂ ਚਾਹ ਦਾ। ਹੁਣ ਬਣਾ ਲੈਂਦੇ ਹਾਂ ਆਪਾਂ ਚਾਹ। 1 ਵੱਜ ਗਿਆ, 2 ਵੱਜ ਗਏ। ਰੋਟੀ ਖਾਧੀ ਸੀਗੀ ਲੇਟ, ਲੱਸੀ ਨਾਲ ਖਾ ਲਈ ਸੀਗੀ, ਦਹੀਂ ਨਾਲ। ਹੁਣ ਲੇਟ ਹੀ ਖਾਂਦੇ ਨੇ, ਬੈਠੇ ਰਹਿੰਦੇ ਹਾਂ। ਅਤੇ ਲੋ ਜੀ, ਲਿਆਂਦਾ ਪਨੀਰ, ਸ਼ਾਮ ਨੂੰ ਸਬਜ਼ੀ ਬਣਾਉਂਦੇ ਹਾਂ ਆਪਾਂ ਨੇ। ਪਨੀਰ ਲਿਆਂਦਾ ਇਹਨਾਂ ਨੇ। ਅਤੇ ਲੋ ਜੀ, ਮਿਰਚਾਂ ਤਲ ਲਈਆਂ ਨੇ, ਤਲ ਕੇ ਮੈਂ ਕੱਢ ਲੈਣੀ ਇਹਦੇ ਵਿੱਚ ਭਾਂਡੇ 'ਚ ਅਤੇ ਥੋੜ੍ਹੀਆਂ ਥੋੜ੍ਹੀਆਂ ਕਰਕੇ ਵਿੱਚ ਤੇਲ ਤੋਂ ਨਿਚੋੜ ਲੈਂਦੀ ਹਾਂ ਥੋੜ੍ਹਾ ਥੋੜ੍ਹਾ, ਐਵੇਂ ਤਾਂ ਨੁੱਚੜ ਜੂਗਾ। ਅਤੇ ਲੋ ਜੀ, ਹੁਣ ਨਿਚੋੜ ਲਿਆ, ਨਾਲੇ ਮੈਂ ਚਾਹ ਬਣਾ ਲਈ, ਨਾਲੇ ਮੈਂ ਮਿਰਚਾਂ ਤਲ ਲਈਆਂ, ਕੰਮ ਕਰੀ ਜਾਂਦੀ ਹਾਂ। ਫਿਰ ਹੁਣ ਮੈਂ ਕਿਹਾ ਬਹਿ ਕੇ ਹੀ ਕਰੂੰ। ਕੱਪੜੇ ਮੇਰੇ ਸੁੱਕਣੇ ਪਾਏ ਪਏ ਨੇ ਹਲੇ ਬਾਹਰ, ਉਹ ਲਾਹੇ ਨਹੀਂ। ਜਿਹੜੀਆਂ ਪੱਗਾਂ ਪੁੱਗਾਂ ਨੇ ਉਹ ਤਾਂ ਲਾ ਲਈਆਂ, ਦੂਜੇ ਛੋਟੇ ਛੋਟੇ ਲਾਹੇ ਨਹੀਂ, ਉਹ ਗਿੱਲੇ ਨੇ। ਨੰਨੀ ਪਰੀ ਵਾਲੇ ਲੋਰਾਂ ਇਹਨਾਂ ਦੀ ਉਹ ਗਿੱਲੀਆਂ ਨੇ। ਫਿਰ ਮੈਂ ਕਿਹਾ ਲਾਹ ਕੇ ਅੰਦਰ ਪਾਊਂ, ਫਿਰ ਲਾਹ ਕੇ ਹੀ ਫਿਰ ਲਿਆਉਂਗੀ। ਅਤੇ ਲੋ ਜੀ, ਤਲ ਕੇ ਹੁਣ ਪਾਤੇ ਨੇ ਆਲੂ, ਨਾਲੇ ਕੰਮ ਕਰ ਲਿਆ, ਨਾਲੇ ਕੱਪੜੇ ਲੀੜੇ ਸੁੱਕੇ ਲਾਹ ਲਏ, ਦੂਜੇ ਫੇਰ ਲਾ ਲੂੰਗੀ 3 ਵਜੇ, 2:30 ਵਜੇ ਫਿਰ ਲਾ ਲੂੰਗੀ। ਅਤੇ ਲੋ ਜੀ, ਹੁਣ ਆਲੂ ਵੀ ਤਲ ਲਈਏ ਆਪਾਂ। ਆਲੂ ਵੱਡੇ ਕੱਟ ਤੇ ਮੈਂ ਹੋਰ ਸਟਾਈਲ ਨਾਲ ਕੱਟਦੀ ਹਾਂ ਅਤੇ ਇਹ ਹੋਰ ਸਟਾਈਲ ਨਾਲ ਕੱਟ ਤੇ। ਮੈਂ ਛੋਟੇ ਕੱਟਦੀ ਹਾਂ ਦੂਏ ਵਾਂਗ, ਵੱਡੇ ਐਵੇਂ ਦੇ ਮੈਨੂੰ ਘੱਟ ਵਧੀਆ ਲੱਗਦੇ ਨੇ, ਮੈਂ ਛੋਟੇ ਕੱਟਦੀ ਹਾਂ, ਦੋ ਪੀਸ ਕਰਦੀ ਹਾਂ ਇਹਨਾਂ ਦੇ। ਅਤੇ ਲਓ ਜੀ, ਧਰ ਕੇ ਰੱਖ ਗਈ ਸੀਗੀ ਮੈਂ ਇੱਧਰ ਚਾਹ ਧਰੀ ਵੀ ਸੀਗੀ, ਨਾਲੇ ਨਿਗਾਹ ਰੱਖਦੀ ਹਾਂ। ਫਿਰ ਮੈਂ ਜਾ ਕੇ ਉਹਨਾਂ ਕੋਲ ਬਹਿ ਜਾਂਦੀ ਹਾਂ, ਫਿਰ ਵਿੱਚ ਦੀ ਗੇੜਾ ਮਾਰ ਆਉਂਦੀ ਵਿੱਚ ਦੀ। ਅਤੇ ਲਓ ਜੀ, ਚਾਹ ਆਪਣੀ ਧਰੀ ਵੀ ਇੱਧਰ। ਇੱਧਰ ਆਪਾਂ ਨੇ ਆਲੂ ਵੀ ਕੱਢ ਲਏ। ਆਲੂ ਕੱਢ ਕੇ ਹੁਣ ਚਾਹ ਪਾਣੀ ਪੀਂਦੇ ਹਾਂ। ਚਾਹ ਪਾਣੀ ਪੀ ਕੇ ਇਹਦੇ ਵਿੱਚ ਧਰਿਆ ਵਾ ਤੇਲ, ਤੇਲ ਹੈਗਾ ਜ਼ਿਆਦਾ, ਇਹਨੂੰ ਕੱਢ ਲੈਂਦੇ ਹਾਂ ਥੋੜ੍ਹਾ ਜਿਹਾ। ਕੱਢ ਕੇ ਹੁਣ ਇਹ ਪਾ ਲਏ ਪਿਆਜ਼, ਹਰੀ ਮਿਰਚ ਅਤੇ ਪਿਆਜ਼ ਪਾਏ ਨੇ ਥੋੜ੍ਹੇ। ਘਿਓ ਇਹਦੇ ਵਿੱਚ ਹੈ ਉਹ ਨਹੀਂ, ਸਾਰੇ ਕੱਢ ਲਿਆ ਤੇਲ ਅਤੇ ਇਹਦੇ ਵਿੱਚ ਪਾ ਲਿਆ ਤੇ ਲਓ ਜੀ, ਹਰੀ ਮਿਰਚ ਪਾ ਕੇ ਮਸਾਲਾ ਭੁੰਨਦੇ ਹਾਂ ਹੁਣ ਇਹਨੂੰ। ਭੁੰਨ ਕੇ ਫਿਰ ਪਾ ਲਈ ਹਲਦੀ ਥੋੜ੍ਹੀ ਜਿਹੀ, ਤੇ ਪਾ ਲਈ ਹਲਦੀ, ਤੇ ਹਲਦੀ ਪਾ ਕੇ ਤੇ ਪਾ ਲਿਆ ਨੂਣ। ਨੂਣ ਹਲਦੀ ਪਾ ਕੇ ਹੁਣ ਮਸਾਲਾ ਪਾ ਕੇ ਇਹਨੂੰ ਭੁੰਨਦੇ ਹਾਂ। ਹਰੀ ਮਿਰਚ ਮੈਂ ਪਾਈ ਥੋੜ੍ਹੀ ਆ, ਵੈਸੇ ਮਿਰਚਾਂ ਵੀ ਨੇ, ਫਿਰ ਇਹਦੇ ਕਰਕੇ ਮੈਂ ਥੋੜ੍ਹੀਆਂ ਹੀ ਪਾਈਆਂ ਨੇ। ਤੇ ਲਓ ਜੀ, ਹੁਣ ਇਹਨੂੰ ਭੁੰਨ ਲਾਂ ਮੈਂ। ਭੁੰਨ ਕੇ ਚੰਗੀ ਤਰ੍ਹਾਂ ਰੱਖ ਦਾਨੀ ਇੰਨੇ ਮੈਂ, ਫਿਰ ਇਹ ਰਲਾਉਂਗੀ ਫੇਰ ਜਦੋਂ ਪਨੀਰ ਪਾਉਣਾ। ਲਓ ਜੀ, ਇਹਨੇ ਪਨੀਰ ਵੀ ਕੱਟ ਕੇ ਰੱਖ ਲੈਂਦੀ ਹਾਂ। ਪਨੀਰ ਵੀ ਲਿਆਏ, ਇਹ ਪਨੀਰ ਲਿਆਂਦਾ ਹੁਣ ਮੁੱਲ ਏ ਤੇ ਅੱਜ ਆਪਾਂ ਨੇ ਤੇ ਪਨੀਰ ਮੁੱਲ ਲਿਆਂਦਾ। ਤੇ ਲਓ ਜੀ, ਹੁਣ ਆਪਾਂ 2 ਵੱਜ ਗਏ, ਹੁਣ ਲਾ ਲਈਏ ਇਹ ਕੱਪੜੇ ਸਾਰੇ ਸੁੱਕ ਕੇ। ਪੱਗਾਂ ਪਹਿਲਾਂ ਲਾ ਲਈਆਂ ਸੀਗੀਆਂ, ਜਿਹੜੇ ਸੁੱਕ ਕੇ ਉਹ ਲਾ ਲਾਂ ਮੈਂ। ਗੁਆਂਢੀਆਂ ਨੇ ਤਾਂ ਆਪਣੀਆਂ ਨੇ ਲਾ ਲਏ ਕੱਪੜੇ ਉਹਨਾਂ ਨੇ, ਤੇ ਆਪਣੇ ਪਏ ਨੇ, ਆਪਾਂ ਸੁਕਾ ਕੇ ਨਹੀਂ ਪਾਉਂਦੇ, ਇਹਦੇ ਕਰਕੇ ਫਿਰ ਮੇਰੇ ਕੱਪੜੇ ਪਏ ਰਹਿੰਦੇ ਨੇ ਉਹਨਾਂ ਤੋਂ ਜ਼ਿਆਦਾ। ਉਹ ਤਾਂ ਨਾਲ ਦੀ ਨਾਲ ਸੁਕਾਉਂਦੇ ਨੇ, ਪਾਉਂਦੇ ਨੇ, ਨਾਲ ਦੀ ਨਾਲ ਲਾ ਲਾਂਦੇ ਨੇ। ਕੱਪੜੇ ਧੋਣ ਵਾਲੀ ਬਾਅਦ 'ਚ ਧੋ ਕੇ ਜਾਂਦੀ ਹੈ, ਪਹਿਲਾਂ ਲਾ ਲੈਂਦੇ ਨੇ। ਮੈਂ ਤਾਂ ਪੂਰੀ ਚੰਗੀ ਤਰ੍ਹਾਂ ਧੁੱਪ ਲਵਾਉਣੀ ਆ। ਤੇ ਲਓ ਜੀ, ਇਹ ਸੀਗੀਆਂ ਲੀਚੀਆਂ। ਲੀਚੀਆਂ ਦੇਖਦੀ ਸੀਗੀ ਮੈਂ, ਇਹ ਕਹਿੰਦੇ ਬਣਾਉਣੇ ਆ ਅਸੀਂ ਲੀਚੀਆਂ ਦਾ ਸੇਕ। ਬਨਾਨਾ ਸੇਕ ਹੁੰਦਾ, ਲੀਚੀਆਂ ਦਾ ਕੀ ਹੁੰਦਾ, ਸੇਕ ਹੁੰਦਾ, ਕੀ ਹੁੰਦਾ, ਮੈਂਗੋ ਸੇਕ ਹੁੰਦਾ, ਲੀਚੀਆਂ ਦਾ ਵੀ ਸੇਕ ਹੀ ਹੁੰਦਾ, ਫਿਰ ਸੇਕ ਹੀ ਬਣਾ ਲਾਂਗੇ। ਲਓ ਜੀ, ਦੇਖ ਰਹੀ ਸੀਗੀ, ਵਿੱਚੋਂ ਵਧੀਆ ਵਧੀਆ, ਵਿੱਚ ਖਰਾਬ ਨੇ। ਤੇ ਇਹ ਦੇਖ ਰਹੀ ਸੀਗੀ, ਮੈਂ ਕਿਹਾ ਕੀ ਨੇ ਇਹ। ਪਾ ਲਈਆਂ ਆਪਾਂ ਨੇ ਡੋਲੂ 'ਚ, ਬੱਚਿਆਂ ਨੇ ਕਹਿੰਦੇ ਅਸੀਂ ਬਣਾਉਣੇ ਆ ਲੀਚੀਆਂ ਦਾ ਸੇਕ। ਤੇ ਵਿਚਾਲੋਂ ਬੀ ਕੱਢਤਾ ਵਿੱਚੋਂ, ਇਹ ਦੇਖੋ, ਬੀ ਕੱਢ ਕੇ ਧੋ ਲਈਆਂ, ਸਮਾਰ ਲਈਆਂ। ਧੋ ਕੇ ਸਮਾਰ ਕੇ ਤੇ ਇਹਦੇ 'ਚ ਪਾ ਲੈਂਦੇ ਹਾਂ ਚੀਨੀ ਤੇ ਵਿੱਚ ਪਾ ਲਾਂਗੇ ਦੁੱਧ। ਤੇ ਇਹ ਕਹਿੰਦੇ ਅਸੀਂ ਇਹ ਬਣਾਉਣੀ ਆ, ਅਸੀਂ ਚਾਹ ਨਹੀਂ ਪੀਣੀ ਹੈਗੀ। ਵੈਸੇ ਚਾਹ ਪਹਿਲਾਂ ਪੀ ਲਈ, ਉਹਨਾਂ ਨੂੰ ਦੇ ਤੀ ਸੀਗੀ। ਹੁਣ 3 ਵਜੇ ਕਹਿੰਦੇ ਅਸੀਂ ਲੀਚੀ ਸੇਕ ਬਣਾਉਣੇ ਆ। ਤੇ ਮੈਂ ਤਾਂ ਲੀਚੀ ਸੇਕ ਹੀ ਬਣਾਊਂ। ਜਿਹੜਾ ਵੀਡੀਓ ਦੇਖਦੇ ਨੇ ਉਹ ਦੱਸ ਦਿਓ ਮੈਨੂੰ ਵੀ ਕੀ ਆ ਕਮੈਂਟ ਕਰਕੇ। ਪਹਿਲਾਂ ਅਸੀਂ ਕਦੇ ਬਣਾਇਆ ਨਹੀਂ ਵੈਸੇ, ਅੱਜ ਟਰਾਈ ਕਰਦੇ ਹਾਂ। ਜਦੋਂ ਬਨਾਨਾ ਸੇਕ ਬਣਾ ਸਕਦੇ ਹਾਂ, ਸੰਦਲ ਬਣਾ ਸਕਦੇ ਹਾਂ, ਮੈਂਗੋ ਸੇਕ ਬਣਾ ਸਕਦੇ ਹਾਂ, ਲੀਚੀ ਸੇਕ ਕਿਉਂ ਨਹੀਂ ਬਣਾ ਸਕਦੇ? ਇਹਨੂੰ ਕੋਈ ਖਾਂਦਾ ਨਹੀਂ ਹੈਗਾ। ਫਿਰ ਪਈਆਂ ਸੀਗੀਆਂ, ਇਹ ਦੇਖੋ, ਛਿੱਲ ਲਈਆਂ। ਛਿੱਲ ਕੇ ਮੈਂ ਵਿੱਚੋਂ ਬੀ ਕੱਢਦੀ ਸੀਗੀ ਐਵੇਂ, ਤੇ ਉਂਝ ਘੱਟ ਖਾਂਦੇ ਨੇ, ਮੈਂ ਖਾ ਲੈਣੀ ਆ। ਤੇ ਇਹ ਸੇਕ ਫਿਰ ਖਾ ਲੈਣਗੇ, ਸਾਰੇ ਪੀ ਲੈਣਗੇ। ਨੰਨੀ ਪਰੀ ਨੇ ਪੀਣਾ ਹੋਊ, ਇਹ ਵੀ ਪੀ ਲੂਗੀ, ਇਹਦੀ ਮਰਜ਼ੀ ਆ, ਛੋਟੀ ਹੈ, ਇਹਦਾ ਮਰਜ਼ੀ ਦੀ ਮਾਲਕਣ ਆ। ਤੇ ਲੋ ਜੀ, ਇਹ ਮੈਂ ਕੱਢ ਲਏ ਬੀਜ ਵਿੱਚੋਂ, ਸਾਰੀਆਂ ਕੱਢ ਲਈਆਂ। ਕੱਢ ਕੇ ਬੀ ਕੱਢ ਦੇਣੀ ਆ ਮੈਂ ਵਿੱਚ, ਬਾਹਰ ਸਿੱਟ ਆਉਂਗੀ ਜਿੱਥੇ ਆਪਣੇ ਬਾਗਬਾੜੀ ਆ, ਉੱਗਣੇ ਹੋਣਗੇ, ਉੱਗੇ ਆਉਣਗੇ, ਦੇਖੀ ਜਾਊ ਕੀ ਬਣੂ। ਬਾਹਰ ਇੱਕ ਅਮਰੂਦ ਉੱਗਿਆ ਹੋਇਆ ਬਹੁਤ ਸੋਹਣਾ, ਆਪੇ ਉੱਗਿਆ ਆ, ਕਿੱਡਾ ਵੱਡਾ ਹੋ ਗਿਆ, ਹਰੇ ਹਰੇ ਪੱਤੇ ਨੇ ਬਹੁਤ ਸੋਹਣੇ। ਤੇ ਲੋ ਜੀ, ਇਹਦੇ 'ਚ ਪਾ ਲਿਆ ਦੁੱਧ ਤੇ ਚੀਨੀ ਪਾ ਲਈ ਆਪਾਂ ਨੇ। ਚੀਨੀ ਪਾ ਕੇ ਗ੍ਰੈਂਡਰ ਨਾਲ ਘੋਲ ਲਿਆ, ਵਿੱਚ ਪਾ ਲਈ ਬੱਚਿਆਂ ਨੇ ਚੋਕਲੇਟ। ਆ ਦੇਖੋ, ਕੱਦੂਕਸ ਕਰਕੇ ਚੋਕਲੇਟ ਪਾ ਲਈ। ਚੋਕਲੇਟ ਪਾ ਕੇ ਤੇ ਗ੍ਰੈਂਡਰ ਫੇਰ ਲਿਆ, ਮਿੱਠਾ ਘੋਲ ਲਿਆ, ਵਧੀਆ ਬਣ ਗਿਆ। ਦੇਖ ਲਿਆ, ਟਰਾਈ ਕਰ ਲਿਆ।
ਵਧੀਆ ਲੱਗਦੀ ਊਂ ਤਾਂ ਵੈਸੇ ਇਹ ਚਾਕਲੇਟ। ਮੈਂ ਕਿਹਾ ਕੀ ਕਰਨੀ ਹੈ? ਕਹਿੰਦੇ ਉੱਤੇ ਪਾਉਣੀ ਆ। ਉੱਤੇ ਕਿਵੇਂ ਪਾਉਣਗੇ ਦਿਖਾਉਂਦੇ ਆ, ਵੀਡੀਓ ਬਣਾਉਂਦੇ ਆ। ਤੇ ਲੋ ਜੀ, ਆਪਾਂ ਨੇ ਹੁਣ ਪਾ ਲੈਂਦੇ ਹਾਂ ਗਲਾਸਾਂ 'ਚ। ਗਲਾਸਾਂ 'ਚ ਪਾ ਲਿਆ ਲੀਚੀ ਸ਼ੇਕ। ਲੀਚੀ ਸ਼ੇਕ ਪਾ ਕੇ ਉੱਤੇ ਪਾ ਲਈ ਚਾਕਲੇਟ। ਤੇ ਚਾਕਲੇਟ ਪਾ ਕੇ ਤੇ ਮੈਂ ਕਿਹਾ ਲਓ ਜੀ, ਚਾਰ ਗਲਾਸਾਂ 'ਚ ਪਾ ਲਈ ਆਪਣੀ ਨੇ। ਨੰਨੀ ਪਰੀ ਨੂੰ ਦੇਖਦੇ ਹਾਂ ਜੇ ਪੀ ਲੂਗੀ ਉਹ, ਬਾਅਦ 'ਚ ਹੋਰ ਪਿਆ ਥੋੜ੍ਹਾ ਜਿਹਾ, ਉਹ ਦੇ ਦਾਂਗੇ। ਤੇ ਮੈਂ ਕਿਹਾ ਉਹ ਪਾ ਲਓ, ਚੈਰੀ ਬਣਾਈਆਂ ਸੀਗੀਆਂ ਜਿਹੜੀਆਂ ਮੈਂ, ਉਹ ਵੀ ਚੈਰੀ ਬਣਾ ਲਓ। ਅਸੀਂ ਆਪਦੇ ਗਲਾਸਾਂ 'ਚ ਚੈਰੀ ਵੀ ਪਾ ਲਈ ਤਿੰਨ ਗਲਾਸਾਂ 'ਚ। ਜਿਹਨੇ ਪਾਉਣੀ ਆ ਪਾਓ, ਨਹੀਂ ਪਾਉਣੀ ਨਾ ਸਹੀ, ਆਪਦੀ ਮਰਜ਼ੀ ਆ। ਉਰੇ ਪਈ ਆ, ਲਿਫਾਫੇ 'ਚ ਰੱਖ ਲਈਆਂ ਸੀਗੀਆਂ ਮੈਂ, ਫਰਿੱਜ 'ਚ ਲਾਈਆਂ ਵੀਆਂ ਨੇ। ਪੀਤੀ ਤਾਂ ਕਹਿੰਦੀ ਮੈਂ ਸੰਤਰੀ ਖਾਣੀ ਆ, ਲਾਲ ਪੀਲੀ ਖਾਣੀ ਆ। ਨਾਨੀ, ਮੈਂ ਕਿਹਾ ਖਾ ਲਾ। ਅਸੀਂ ਤਿੰਨ ਗਲਾਸਾਂ 'ਚ ਆਪਣੇ 'ਚ ਪਈ ਸੀਗੀ, ਉਹ ਪਾ ਲਈ। ਹੁਣ ਮੈਂ ਘੋਲਦੀ ਸੀਗੀ, ਨਾਲੇ ਪਾ ਲਈ ਚਾਕਲੇਟ। ਚਾਕਲੇਟ ਪਾ ਕੇ ਦੇਖਦੇ ਹਾਂ ਕਹੀ ਜਿਹੀ ਬਣਦੀ ਆ, ਟੇਸਟੀ ਕਹੇ ਜਿਹੀ। ਕਿੰਨੇ ਦਿਨਾਂ ਦੀਆਂ ਪਈਆਂ ਸੀਗੀਆਂ ਲੀਚੀਆਂ, ਕੋਈ ਖਾ ਰਿਹਾ ਨਹੀਂ ਸੀਗਾ ਤੇ ਫਿਰ ਅਸੀਂ ਬਣਾ ਲਿਆ ਲੀਚੀ ਸ਼ੇਕ। ਤੇ ਲੋ ਜੀ, ਲੀਚੀ ਸ਼ੇਕ ਬਣਾ ਲਿਆ। ਹੁਣ ਇਹਨਾਂ ਨੂੰ ਘੋਲਦਾ ਮੈਂ ਚੰਗੀ ਤਰ੍ਹਾਂ, ਵਿੱਚ ਚਾਕਲੇਟ, ਵਿੱਚ ਬਣ ਗਈ ਚੈਰੀ ਤੇ ਲਾ ਲਿਆ ਚਮਚਿਆਂ ਨਾਲ ਖਾਂਦੇ ਹਾਂ। ਤੇ ਲੋ ਜੀ, ਇਹ ਥੋੜ੍ਹੀਆਂ ਜਿਹੀਆਂ ਅੱਡ ਰੱਖ ਲਈਆਂ ਸੀਗੀਆਂ ਮੈਂ ਖਾਣ ਲਈ। ਤੇ ਵਾਹਿਗੁਰੂ ਜੀ, ਲੋ ਜੀ, ਹੁਣ ਕਰਦੇ ਆਪਾਂ ਭਾਂਡਿਆਂ ਦੀ ਸਾਫ਼ ਸਫਾਈ। ਤੇ ਦੇਖੋ, ਤਰਬੂਜ ਖਾ ਲਏ ਵਿੱਚੇ ਵਿੱਚੇ, ਲੀਚੀਆਂ ਖਾ ਲਈਆਂ, ਸਾਰੇ ਭਾਂਡੇ ਟਿੰਡਿਆਂ ਦਾ ਸਿੰਕ ਭਰਤਾ। ਫੇਰ ਆ ਜਾਣੀ ਇੱਥੇ ਧੁੱਪ। ਤੇ ਫਿਰ ਹੁਣ ਮੈਂ ਕਿਹਾ ਮਾਂਜਦਾ ਪਹਿਲਾਂ, ਨਾਲੇ ਸਬਜ਼ੀ ਰਲਾ ਦੇਣੀ ਇਹਦੇ ਵਿੱਚ ਮਸਾਲੇ 'ਚ। ਮਸਾਲਾ ਭੁੰਨ ਲਿਆ ਸੀਗਾ, ਭੁੰਨ ਕੇ ਤੇਲ ਥੋੜ੍ਹਾ ਪਾਇਆ ਸੀਗਾ ਇਹਦੇ ਕਰਕੇ। ਹੁਣ ਤੇਲ ਕੁਛ ਇਹਦੇ 'ਚੋਂ ਨਿਕਲ ਆਊਗਾ, ਆਲੂਆਂ 'ਚੋਂ ਤੇ ਸ਼ਿਮਲਾ ਮਿਰਚ 'ਚੋਂ ਤੇ ਨਿਕਲ ਆਊ। ਇਹਨਾਂ ਨੂੰ ਮਿਕਸ ਕਰ ਦੇਣੀ ਆ, ਰਲਾ ਦੇਣੀ ਆ। ਜੇ ਉਦੋਂ ਹੀ ਰਲਾ ਦਿੰਦੀ, ਰਿੰਨ ਦਿੰਦੀ, ਫਿਰ ਇਹਨਾਂ ਨੇ ਇਕੱਠੀਆਂ ਜਿਹੀਆਂ ਹੋ ਜਾਂਦੀਆਂ। ਹੁਣ ਸ਼ਾਮ ਨੂੰ ਖਾਣੀਆਂ। ਹੁਣ ਇਹਨੂੰ ਮਿਕਸ ਕਰ ਦੇਣੀ ਆ, ਰਲਾ ਦੇਣੀ ਆ। ਨਾਲੇ ਪਾ ਲੂੰ ਇਹਦੇ ਵਿੱਚ ਪਨੀਰ। ਪਨੀਰ ਕੱਟ ਕੇ ਰੱਖਤਾ ਸੀਗਾ ਫਰਿੱਜ 'ਚ। ਤੇ ਲੋ ਜੀ, ਪਾਣੀ ਕੱਢਤਾ ਉਹ 'ਚੋਂ, ਚੰਗੀ ਤਰ੍ਹਾਂ ਧੋ ਲਿਆ। ਧੋ ਕੇ ਹੁਣ ਮਿਕਸ ਕਰ ਦਿੰਦੇ ਹਾਂ ਪਨੀਰ। ਤੇ ਉਸ ਤੋਂ ਬਾਅਦ ਫਿਰ ਲਾਹਾਂਗੇ ਰੋਟੀ। ਰੋਟੀ ਉਦੋਂ ਲਾਹੂੰ ਜਦੋਂ ਬੱਚੇ ਖਾਣਗੇ। ਤੇ ਇੰਨੇ ਜਾਂਦੇ ਹਾਂ ਬਾਹਰ ਸੈਰ ਸਪਾਟਾ ਕਰਨ, ਜਾਮਣਾਂ ਕਨੀ ਗੇੜਾ ਮਾਰਿਆ ਉਹਨਾਂ ਨਾਲ, ਇੱਕ ਦੋ ਜਾਮਣ ਖਾਈ ਜਾਂਦੇ ਹਾਂ। ਹੁਣ ਪਹਿਲਾਂ ਬੈਠੇ ਰਹੇ, ਹੁਣ 6:30 ਹੋ ਗਏ। ਆਟਾ ਮੈਂ ਗੁੰਨ ਲਿਆ ਸੀਗਾ। ਆਟਾ ਗੁੰਨ ਕੇ ਭਾਂਡੇ ਮਾਂਜ ਲਏ ਪਹਿਲਾਂ, ਫਿਰ ਆਟਾ ਗੁੰਨਤਾ। ਧੁੱਪ ਆ ਜਾਂਦੀ ਆ ਫਿਰ ਭਾਂਡਿਆਂ ਨੂੰ। ਧੁੱਪ ਤਾਂ ਵੈਸੇ ਅੱਜ ਵੀ ਆ ਗਈ ਸੀਗੀ। ਥੋੜ੍ਹੇ ਜਿਹੇ ਪਰਲੇ ਸਿੰਕ 'ਚ ਧੋ ਲਏ ਮੈਂ, ਜਿੱਧਰ ਮਸ਼ੀਨ ਸੀ ਕੱਪੜਿਆਂ ਵਾਲੀ, ਉਹਦੇ ਕਰਕੇ ਫਿਰ ਲੇਟ ਹੋ ਗਏ। ਤੇ ਹੁਣ ਸਬਜ਼ੀ ਆਪਣੀ ਤਿਆਰ ਹੈ ਤੇ ਪਨੀਰ ਰਲ ਗਿਆ ਏ। ਹੁਣ ਲਾਹਾਂਗੇ ਰੋਟੀ ਜਦੋਂ ਬੱਚੇ ਖਾਣਗੇ। ਤੇ ਲੋ ਜੀ, ਮਿਕਸ ਕਰਤੀ। ਹੁਣ ਕੱਪੜੇ ਲੀੜੇ ਸਾਂਭਾਂਗੇ, ਟੰਗਾਂਗੇ ਜਿੱਥੇ ਟੰਗਣੇ ਨੇ। ਨੰਨੀ ਪਰੀ ਦੇ ਤੈਅ ਮਾਰ ਕੇ ਬੈਗ 'ਚ ਪਾ ਦਾਂਗੇ ਤੇ ਆਪਣੇ ਟੰਗ ਦਨੇ। ਆਪਾਂ ਤਾਂ ਐਵੇਂ ਹੀ ਟੰਗ ਦਨੇ, ਸਵੇਰੇ ਤਾਂ ਚੱਕ ਕੇ ਪਾ ਲੈਣੇ ਨੇ।
ਰੋਜ਼ ਹੀ ਤੈਹਾਂ ਮਾਰਨ ਨੂੰ ਕੀ ਆ, ਪ੍ਰੈਸ ਪ੍ਰੂਸ ਤਾਂ ਆਪਾਂ ਆਉਣ ਜਾਣੇ ਵਾਲੇ ਨੂੰ ਕਰਦੇ ਹਾਂ ਜਾਂ ਬੇਟਾ ਜਾਂਦਾ ਪੜ੍ਹਨ ਉਹਦਿਆਂ ਨੂੰ ਕਰ ਦਿੰਦੀ ਹਾਂ ਮੈਂ, ਘਰ ਵਾਲਿਆਂ ਨੂੰ ਨਹੀਂ। ਅਤੇ ਲੋ ਜੀ, ਸਬਜ਼ੀ ਆਪਣੀ ਤਿਆਰ ਆ, ਹੁਣ ਦਹੀਂ ਪਾ ਲਿਆ। ਦਹੀਂ ਪਾ ਕੇ ਦੋ ਕੌਲੀਆਂ 'ਚ ਪਾ ਲਈ ਸਬਜ਼ੀ, ਇਹਨਾਂ ਨੂੰ ਦੇ ਦੇਣੀ ਇਹਨੇ, ਇਹ ਖਾ ਲੈਣਗੇ। ਅਤੇ ਗਰਮਾ ਗਰਮ ਅਤੇ ਰੋਟੀ ਲਾ ਲਈ ਸੀਗੀ ਮੈਂ। ਰੋਟੀ ਤਾਂ ਰੋਜ਼ ਹੀ ਲਾਉਂਦੇ ਹਾਂ, ਉਹ ਤਾਂ ਪਤਾ ਹੀ, ਰੋਟੀ ਬਿਨਾਂ ਤਾਂ ਆਪਾਂ ਨੂੰ ਸਰਦਾ ਹੀ ਨਹੀਂ। ਅਤੇ ਲੋ ਜੀ, ਰੋਟੀ ਬਣਾ ਲਈ, ਰੋਟੀ ਬਣਾ ਕੇ ਹੁਣ ਪਾ ਕੇ ਦੇ ਦਾਂ। ਅਤੇ ਮੈਂ ਪਾਣੀ ਧਰਿਆ ਵਾ ਨਾਲੇ ਹੁਣ ਏਸੀ ਵਾਲੇ 'ਚ। ਨੰਨੀ ਪਰੀ ਗਈ ਆ ਪਟਿਆਲੇ ਸ਼ੋਪਿੰਗ ਕਰਨ, ਘੁੰਮਣ ਘਮਾਉਣ, ਅਤੇ ਆਪਾਂ ਖਾ ਲੈਂਦੇ ਹਾਂ ਰੋਟੀ। ਜਦੋਂ ਆਉਣਗੇ ਉਹਨਾਂ ਲਈ ਰੋਟੀ ਫੇਰ ਲਾ ਦਾਂਗੇ। ਸਬਜ਼ੀ ਆਪਣੀ ਤਿਆਰ ਆ, ਰੋਟੀ ਆਟਾ ਗੁੰਨਿਆ ਪਿਆ, ਜਦੇ ਗਰਮ ਕਰਕੇ ਦੇ ਦਾਂਗੇ। ਇੰਨੀ ਆਪਾਂ ਖਾ ਆਉਂਦੇ ਹਾਂ, ਖਾ ਕੇ। ਲੋ ਜੀ, ਰੋਟੀ ਪਾ ਲਈ, ਰੋਟੀ ਪਾ ਕੇ ਇਹਨੂੰ ਢੱਕਦਾ, ਮਿਲਾ ਕੇ ਚੰਗੀ ਤਰ੍ਹਾਂ ਮਿਕਸ ਕਰਦਾ, ਢੱਕ ਕੇ ਰੱਖਤੀ ਅਤੇ ਉੱਧਰ ਚੱਲਦੇ ਹਾਂ ਆਪਾਂ ਹੁਣ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਤੇ ਲੋ ਜੀ, ਇੱਕ ਇਹ ਜ਼ਰੂਰ ਦੱਸਣਾ ਵੀ ਲੀਚੀ ਸੇਕ ਹੁੰਦਾ ਕੀ ਹੁੰਦਾ, ਮੈਨੂੰ ਤਾਂ ਪਤਾ ਨਹੀਂ, ਸੱਚ ਹੈ ਇਹ, ਝੂਠ ਨਹੀਂ ਹੈਗਾ। ਬਣਾਇਆ ਵੀ ਅਸੀਂ ਪਹਿਲੀ ਵਾਰੀ ਆ, ਬਾਕੀ ਦੇਖੀ ਜਾਊਗੀ। ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ, ਟੇਸਟੀ ਬਣਿਆ, ਖਾਧਾ ਆਪਾਂ ਨੇ। ਅਤੇ ਲੋ ਜੀ, ਹੁਣ ਸਬਜ਼ੀ ਪਾ ਕੇ ਚੱਲੀਏ ਕਮਰੇ 'ਚ ਉੱਧਰ, ਰੋਟੀ ਲੈ ਕੇ ਖਾਂਦੇ ਹਾਂ।